ਹੁਸ਼ਿਆਰਪੁਰ ਦੇ ਦਸੂਹਾ ਦੇ ਨੇੜਲੇ ਪਿੰਡ ਤੋਂ ਦੇਖਣ ਨੂੰ ਮਿਲੀ, ਜਿੱਥੇ ਇੱਕ ਲੜਕੀ, ਇੱਕ ਇੱਕ ਔਰਤ ਹੁੰਦੀ ਹੈ, ਆਪਣੀ ਲੜਕੀਆਂ ਦੇ ਨਾਲ ਸਕੂਟਰੀ ਤੇ ਜਾ ਰਹੀ ਹੁੰਦੀ ਆ, ਪਿੱਛੋਂ ਇੱਕ ਲੁਟੇਰੇ ਦੇ ਵੱਲੋਂ ਉਹਨਾਂ ਨੂੰ ਲੁੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੌਰਾਨ ਬੜੀ ਬਹਾਦਰੀ ਅਤੇ ਦਲੇਰੀ ਤੋਂ ਬਾਅਦ ਉਸ ਲੁਟੇਰੇ ਨੂੰ ਜਿਹੜਾ ਕਾਬੂ ਕਰ ਲਿਆ ਜਾਂਦਾ। ਲੋਕਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਜਾਂਦੀ। ਦੇਖ ਸਕਦੇ ਹੋ, ਲੁਟੇਰੇ ਦੇ ਕੋਲ ਇੱਕ ਹਥਿਆਰ ਵੀ ਦਿਖਾਈ ਦੇ ਰਿਹਾ।
ਸਕੂਟੀ ਵਾਲੇ ਸਾਡੇ ਅੱਗੇ ਨਾਲ ਮੋਟਰਸਾਈਕਲ ਤੇ ਮੂੰਹ ਬੰਨਿਆ ਇਹਨਾਂ ਨੇ।
ਹੂੰ
ਇਹਨਾਂ ਨੇ ਕੀ ਕੀਤਾ, ਸਕੂਟੀ ਚੱਲੇ ਇਹਨੇ ਪਿੱਛੇ ਨੂੰ ਨਾ ਪਿੱਛੇ ਮੋਟਰਸਾਈਕਲ ਆਪਣਾ ਮਾਰਿਆ, ਸਾਡੀ ਸਕੂਟੀ ਵੀ ਖੜੀ ਹੋ ਗਈ।
ਹੂੰ
ਇਹਨੂੰ ਬੋਲਿਆ ਵੀ ਤੂੰ ਸਕੂਟੀ ਧਿਆਨ ਨਾਲ ਚਲਾ, ਇਹ ਨਹੀਂ ਚਲਾਇਆ।
ਹੂੰ
ਇਹ ਥੱਲੇ ਮੈਂ ਪਿੱਛੇ ਥੱਲੇ ਪੈਰ ਉਤਰ ਗਈ, ਮੈਂ ਉਤਰੀ, ਇਹਨੇ ਇੱਕ ਕੰਨ ਫੜਿਆ ਤਾਂ ਕੁੜੀ ਨੂੰ ਤਾਂ ਸਕੂਟੀ ਖੜੀ ਕਰਕੇ ਇਹਦੀ ਲੱਤ ਹੀ ਫੜੀ ਘੰਟਾ, ਪਰ ਲੱਤ ਹੀ ਕੋਈ ਨਹੀਂ ਗਿਆ। ਇੱਥੋਂ ਲੱਗੇ ਦੋ ਜਣੇ ਟੱਪੇ, ਕੋਈ ਨਹੀਂ ਖੜਾ ਹੋਇਆ।
ਹੂੰ ਤੁਹਾਡੇ ਨਾਲ ਹੱਥੋਂ ਪਾਈ ਵੀ ਕੀਤੀ, ਮਾਰ ਕੁਟਾਈ ਨੇ?
ਕੁੜੀ ਕੁੜੀ ਦੇ ਹੈਲਮਟ ਮਾਰੇ ਨੇ ਖੜੇ ਸਰੇ ਪਰ ਕੁੜੀ ਦੇ ਖੜਾ ਮਾਰਿਆ, ਦੂਜੇ ਨੇ ਮਾਰਿਆ, ਇਹਨੇ ਹੀ ਮਾਰਿਆ ਕੁੜੀ ਦੇ।
ਹਾਂ, ਤੇ ਕੀ ਕੀ ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ?
ਇਹਨੇ ਬਾਲੀਆਂ ਵੀ ਖੋਲਣੇ ਖਿੱਚੀ, ਕੁੜੀ ਨੂੰ ਵੀ ਮਾਰਿਆ, ਕੁੜੀ ਨੇ ਫੜਿਆ, ਫੋਨ ਵੀ ਖਿੱਚਿਆ ਇਹਨੇ।
ਹੂੰ ਫਿਰ ਤੁਹਾਡਾ ਬਚਾਅ ਕਿਸ ਤਰ੍ਹਾਂ ਹੋਇਆ ਫਿਰ?
ਆਈ ਮੁਝੇ ਇੱਧਰ ਦੋ ਤਿੰਨ ਬੰਦੇ ਆਏ ਮੋਟਰਸਾਈਕਲ ਪਰ ਤਾਂ ਖੜੇ, ਫਿਰ ਬਾਅਦ ਚ ਆ ਕੇ ਫਿਰ ਇਹਨਾਂ ਫੜਿਆ ਇਹਨਾਂ ਨੇ, ਨਾਲੇ ਫਿਰ ਦੀਦੀ ਸਾਡੀ ਆਪਣੀ ਹੈ।
ਹੂੰ ਹੁਣ ਕੀ ਤੁਸੀਂ ਮੰਗ ਕਰਦੇ ਹੋ ਪੁਲਿਸ ਤੋਂ?
ਤੋਂ ਆ ਰਹੇ ਸੀਗੇ ਤੇ ਰਸਤੇ 'ਚ ਸਾਡੇ ਭਾਜੀ ਖੜੇ ਸੀ, ਉਹਨਾਂ ਨੇ ਹੱਥ ਦਿੱਤਾ ਤੇ ਫਿਰ ਅਸੀਂ ਇਹਨਾਂ ਦੀ ਹੈਲਪ ਕੀਤੀ, ਮੈਂ ਤੇ ਮੇਰੇ ਬੇਟੇ ਨੇ।
ਹੂੰ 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 ਹਾਂ
ਫਿਰ ਇਹਨੂੰ ਘੁੱਟ ਕੇ ਮੇਰੇ ਬੇਟੇ ਨੇ ਜੱਫਾ ਪਾਇਆ ਤੇ ਉਹਨੂੰ ਫਿਰ ਅਸੀਂ ਫੜਿਆ।
ਹੂੰ ਇਹਦੇ ਕੋਲੋਂ ਕੀ ਕੀ ਮਿਲਿਆ ਇਹਦੇ ਕੋਲੋਂ?
ਫਿਲਹਾਲ ਤਾਂ ਇਹਦੇ ਕੋਲੋਂ ਕੁਝ ਨਹੀਂ ਮਿਲਿਆ।
ਹਥਿਆਰ ਮਿਲਿਆ ਕੋਈ?
ਹਾਂਜੀ, ਪਿਸਤੌਲ ਮਿਲਿਆ ਜੀ ਇਹਦੇ ਕੋਲੋਂ। ਇਹ ਮੇਰੇ ਬੇਟੇ ਨੂੰ ਪਿਸਤੌਲ ਮਾਰਨ ਲੱਗਾ ਸੀਗਾ ਤੇ ਫਿਰ ਫਿਰ ਪੁਲਿਸ ਤੋਂ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ ਬਹੁਤ ਤਗੜੀ, ਕਿਉਂਕਿ ਬੜਲੇ ਵਾਲਿਆਂ ਨੇ ਸੌਂਸਪਰ ਤੱਕ ਸੈਰ ਕਰਨ ਆਉਣਾ ਤੇ ਸੋ- ਅਹ ਧੋਲੀ ਇਹਨਾਂ ਨੇ ਛੰਨੀਆਂ ਵਾਲਿਆਂ ਨੇ ਬੜਲੇ ਤੱਕ ਆਉਣਾ ਸੈਰ ਕਰਨ।
ਹਾਂ, ਤੇ ਕੀ ਕੀ ਹੁਣ ਮੰਗ ਕਰਦੇ ਹੋ ਪੁਲਿਸ ਤੋਂ ਕਾਰਵਾਈ? ਠੀਕ।
ਜੀ, ਜਿਹੜਾ ਨੌਜਵਾਨ ਹੈ, ਦੇਖਣ ਨੂੰ ਲੁਟੇਰਾ ਨਹੀਂ ਲੱਗਾ, ਚੰਗੇ ਘਰ ਦਾ ਲੱਗ ਰਿਹਾ, ਪਰ ਅੱਜ ਕੱਲ੍ਹ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਕਿ ਨਸ਼ੇ ਦੀ ਪੂਰਤੀ ਕਰਨ ਦੇ ਲਈ ਚੰਗੇ ਚੰਗੇ ਨੌਜਵਾਨ ਨੇ ਜਿਹੜੇ ਉਹ ਵੀ ਚੋਰੀ ਦੇ ਰਸਤੇ ਤੇ ਪਏ ਹੋਏ ਨੇ, ਕਿਉਂਕਿ ਆਪਣੇ ਨਸ਼ੇ ਦੀ ਪੂਰਤੀ ਕਰਨ ਲਈ ਕਿਤੇ ਨਾ ਕਿਤੇ ਉਹਨਾਂ ਨੂੰ ਘਰੋਂ ਉਨੇ ਪੈਸੇ ਨਹੀਂ ਮਿਲਦੇ, ਜਿਹਦੇ ਚੱਲਦਿਆਂ ਉਹ ਗਲਤ ਰਸਤੇ ਵੱਲ ਪੈ ਰਹੇ ਨੇ, ਘਰੋਂ ਚੋਰੀ ਕਰਦੇ ਨੇ ਜਾਂ ਬਾਹਰ ਚੋਰੀ ਕਰਦੇ ਨੇ। ਜਿਹਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਵਿਅਕਤੀ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ, ਕਿਉਂਕਿ ਆਪਣੇ ਕਈ ਵਾਰ ਇਹ ਔਰਤਾਂ ਨੂੰ ਜਿਵੇਂ ਸਕੂਟਰੀ ਤੇ ਖਿੱਚਦੇ ਨੇ ਜਾਂ ਪਰਸ ਖੋਹਦੇ ਨੇ ਜਾਂ ਕੁਛ ਵੀ ਕਰਦੇ, ਜਿਹੇ 'ਚ ਕਿਤੇ ਨਾ ਕਿਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ।